ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ, ਫਤਿਹ, ਫਤਿਹ। ਮੈਂ ਚਰਨ ਸਿੰਘ, ਸਕੱਤਰ, ਗੁਰਦੁਆਰਾ ਸ਼੍ਰੀ ਨੌਸ਼ਹਿਰਾ ਸਾਹਿਬ ਡੇਰਾ ਟਰੱਸਟ। ਹੋਲਾ ਮਹੱਲਾ ਇਹ ਪਾਵਨ ਅਵਸਰ ਤੇ ਸੱਚਖੰਡ ਸਥਾਨ ਸ਼੍ਰੀ ਨੌਸ਼ਹਿਰਾ ਸਾਹਿਬ ਤੇ ਦੇਸਾਂ ਵਿਦੇਸ਼ਾਂ ਚੋਂ ਸੰਗਤ ਇਕੱਤਰਿਤ ਹੋ ਕੇ ਗੁਰਬਾਣੀ ਦੇ ਨਾਲ ਜੁੜ ਕੇ ਲਾਹੇ ਪ੍ਰਾਪਤ ਕਰ ਰਹੀ ਹੈ। ਸ਼੍ਰੀ ਅਖੰਡ ਪਾਠ ਸਾਹਿਬ ਜੀ ਦੇ ਭੋਗ ਪਏ ਹਨ। ਸੁੰਦਰ ਨਗਰ ਕੀਰਤਨ ਦੀ ਸਾਜਨਾ ਹੋਈ ਹੈ, ਜਿਹਦੀ ਅਗਵਾਈ ਧੰਨ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀਆਂ ਅਤੇ ਪੰਜ ਪਿਆਰਿਆਂ ਦੀ ਛਤਰ ਛਾਇਆ ਹੇਠ ਹੋ ਰਹੀ ਹੈ। ਸੁੰਦਰ ਨਗਰ ਕੀਰਤਨ ਧਰਤੀ ਨੂੰ ਪਵਿੱਤਰ ਕਰਦੇ ਹੋਏ ਅੱਗੇ ਚੱਲ ਰਹੇ ਹਨ। ਅੱਜ ਨਿਸ਼ਾਨ ਸਾਹਿਬ ਜੀ ਦੀ ਰਸਮ ਅਦਾ ਹੋ ਰਹੀ ਹੈ। ਵੱਡੇ ਪੰਡਾਲ ਦੇ ਵਿੱਚ ਗੁਰਬਾਣੀ ਰਾਹੀਂ ਹਜ਼ੂਰ ਨੂੰ ਧੰਨ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀਆਂ ਦੀ ਚਰਨ ਛੋਹ ਪ੍ਰਾਪਤ ਹੋਏਗੀ। ਆਰਤੀ ਗਾਇਨ ਹੋਏਗੀ, ਜਿਹਦੇ ਵਿੱਚ ਕਿ ਹਜ਼ਾਰਾਂ ਦੀ ਸੰਖਿਆ ਦੇ ਨਾਲ ਸੰਗਤਾਂ ਨਤਮਸਤਕ ਹੁੰਦੀਆਂ ਹਨ ਧੰਨ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀਆਂ ਨੂੰ, ਜਿਨ੍ਹਾਂ ਦੇ ਅਸੀਂ ਅਖਵਾਉਂਦੇ ਹਾਂ। ਆਪ ਗਰੀਬ ਨਵਾਜ਼ ਕਿਲੇ ਵਾਲੇ ਪਾਤਸ਼ਾਹ ਮੰਡੀ ਆਏ ਹੋਏ ਦਸ਼ਮੇਸ਼ ਪਿਤਾ ਜੀ ਦੇ ਸਥਾਨ ਤੇ ਨਤਮਸਤਕ ਹੋਣ ਲਈ ਗਏ। ਇੱਕ ਇੱਕ ਪੌੜੀ ਤੇ ਨਮਸਕਾਰ ਕੀਤੀ। ਜਿਹੜੇ ਉਹ ਭਾਈ ਜੀ ਸਨ, ਉਹਨਾਂ ਨੂੰ 500 ਰੁਪਏ ਨਮਸਕਾਰ ਕਰਕੇ ਕਹਿਣ ਲੱਗੇ, "ਤੁਸੀਂ ਗੁਰੂ ਘਰ ਦੇ ਵਜ਼ੀਰ ਹੋ।" ਤੇ ਜਦੋਂ ਉਸ ਸਥਾਨ ਦੇ ਸੇਵਾਦਾਰ ਹਜ਼ੂਰ ਨੂੰ ਦਸ਼ਮੇਸ਼ ਪਿਤਾ ਜੀ ਦੇ ਸ਼ਸਤਰ, ਪਲੰਗ, ਹੋਰ ਚੀਜ਼ਾਂ ਦੇ ਦਰਸ਼ਨ ਕਰਾਣ ਕਿ ਇਹ ਗੁਰੂ ਜੀ ਦੇ ਸ਼ਸਤਰ ਹਨ ਜਿਨ੍ਹਾਂ ਨਾਲ ਉਹ ਸ਼ਿਕਾਰ ਕਰਦੇ ਹਨ, ਇਹ ਗੁਰੂ ਜੀ ਦੇ ਪਲੰਗ ਹਨ ਜਿਨ੍ਹਾਂ ਤੇ ਬਾਜਾਂ ਵਾਲੇ ਪਾਤਸ਼ਾਹ ਆਰਾਮ ਕਰਦੇ ਰਹੇ ਹਨ। ਹਜ਼ੂਰ ਜਿਹੜੇ ਨਾਲ ਸੇਵਾਦਾਰ ਸਨ, ਉਹਨਾਂ ਨੂੰ ਉਰੇ ਬੁਲਾ ਕੇ ਕਹਿਣ ਲੱਗੇ, "ਇਹਨਾਂ ਨੂੰ ਕੀ ਪਤਾ ਇਹ ਕੌਣ ਆਏ ਹੋਏ ਹਨ?" ਸਾਧ ਸੰਗਤ ਜੀ, ਆਪ ਹੀ ਆਪ ਆਏ ਹਨ। ਉਹਨਾਂ ਨੇ ਸਾਨੂੰ ਗੁਰਬਾਣੀ ਦੇ ਨਾਲ ਜੋੜਿਆ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਸਿੱਖ ਆਏ ਸਾਹਿਬਾਂ ਦੇ ਪਾਸ, ਕਹਿਣ ਲੱਗੇ, "ਮਹਾਰਾਜ ਜੀ, ਅਸੀਂ ਕਲਗੀਧਰ ਪਾਤਸ਼ਾਹ ਜੀ ਦਾ 300 ਸਾਲਾ ਮਨਾਉਣਾ ਕਰ ਰਹੇ ਹਾਂ, ਕੁਛ ਆਪ ਹੀ ਦੱਸੋ।" ਹਜ਼ੂਰ ਫਰਮਾਂਦੇ ਹਨ, "ਅਸੀਂ ਕੀ ਦੱਸੀਏ, ਉਹਨਾਂ ਤੇ ਅਜੇ ਆਣਾ ਹੈ।" ਹੈਰਾਨ ਹੋ ਗਏ, ਕਹਿਣ ਲੱਗੇ, "ਮਹਾਰਾਜ ਜੀ, ਇਸ ਤਰ੍ਹਾਂ ਲਿਖ ਦਈਏ?" ਗਰੀਬ ਨਵਾਜ਼ ਫਰਮਾਂਦੇ ਹਨ, "ਇਸ ਤਰ੍ਹਾਂ ਹੀ ਲਿਖੋ।" ਉਹਨਾਂ ਨੇ ਹਜ਼ੂਰ ਦੇ ਦਸਤਖਤ ਕਰਾਏ, ਫਿਰ ਹਜ਼ੂਰ ਨੇ ਦਸਤਖਤ ਕੀਤੇ, ਵਾਹੋ ਵਾਹੋ। ਇਸ ਲਈ ਗੁਰਬਾਣੀ ਵੀ ਬਖਸ਼ਿਸ਼ ਕਰਦੀ ਹੈ, ਵਾਹੋ ਵਾਹੋ ਬਾਣੀ ਨਿਰੰਕਾਰ ਹੈ, ਜਿਸ ਜਿਵਡ ਅਵਰ ਨਾ ਕੋਏ। ਸੋ ਆਪ ਸਮੂਹ ਸੰਗਤਾਂ ਨੂੰ ਹੋਲੇ ਮਹੱਲੇ ਦੀਆਂ ਬਹੁਤ ਬਹੁਤ ਵਧਾਈਆਂ। ਸਮਾਂ ਉਹ ਆ ਰਿਹਾ ਹੈ ਜਦੋਂ ਕਲਗੀਧਰ ਪਾਤਸ਼ਾਹ ਜੀ ਨੇ ਆਪ ਹੁਣ ਦਰਸ਼ਨ ਦੇਣੇ ਹਨ। ਸਾਡੀ ਸੰਗਤਾਂ ਦੀਆਂ ਮਿਹਰਾਂ ਭਰੀਆਂ, ਅਸੀਸਾਂ ਭਰੀਆਂ ਅਰਦਾਸਾਂ, ਸਾਡੇ ਸਿਰ ਤੇ ਆ ਕੇ ਹੱਥ ਰੱਖਣਾ ਹੈ ਜੀ। ਆਪ ਸਭ ਨੂੰ ਬਹੁਤ ਬਹੁਤ ਵਧਾਈਆਂ ਹੋਣ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ, ਫਤਿਹ, ਫਤਿਹ। ਇਹ ਜੋ ਸੇਵਾ ਚੱਲ ਰਹੀ ਹੈ, ਇਹ Waho Gurbani ਦੇ ਰਾਹੀਂ ਇਹ ਅਸੀਂ ਆਪ ਜੀਆਂ ਦੇ ਦਰਸ਼ਨ ਕਰ ਰਹੇ ਹਾਂ। ਇਹ ਬੜੇ ਭਾਰੀ ਸੇਵਕ ਹਨ, ਗੁਰੂ ਇਹਨਾਂ ਤੇ ਵੀ ਮਿਹਰ ਬਖਸ਼ਿਸ਼ ਕਰੇ ਜੀ।